ਇਤਿਹਾਸਕ ਅਸਥਾਨ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਆਪਾਂ ਉਸ ਸਥਾਨ ਤੇ ਪੁੱਜੇ ਹਾਂ, ਗੁਰਦੁਆਰਾ ਰੱਜੋ ਪੁੱਜੋ ਫਲੋ ਫੁੱਲੋ ਸਾਹਿਬ, ਪਿੰਡ ਪਿਲਖਣੀ। ਤੇ ਇਹ ਹੈ ਗੁਰਦੁਆਰਾ ਸਾਹਿਬ ਜੀ ਦਾ ਅਸਥਾਨ। ਇਸ ਸਥਾਨ ਤੇ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਗਵਾਲੀਅਰ ਨੂੰ ਜਾਂਦੇ ਹੋਏ, ਦਿੱਲੀ ਨੂੰ ਜਾਂਦੇ ਹੋਏ ਇੱਥੇ ਪੁੱਜੇ ਸਨ। ਮੇਰੇ ਵੱਲੋਂ ਆਪ ਸਭ ਨੂੰ ਸਤਿ ਸ਼੍ਰੀ ਅਕਾਲ। ਆਪਾਂ ਪੁੱਜੇ ਹੋਏ ਹਾਂ ਜੀ ਗੁਰਦੁਆਰਾ ਰੱਜੋ ਪੁੱਜੋ ਫਲੋ ਫੁੱਲੋ ਸਾਹਿਬ, ਪਿੰਡ ਪਿਲਖਣੀ, ਜਿਹੜਾ ਕਿ ਰਾਜਪੁਰਾ, ਬਿਲਕੁਲ ਰਾਜਪੁਰਾ ਬਾਈਪਾਸ ਦੇ ਨਾਲ ਹੈਗਾ। ਤੇ ਆਪਾਂ ਇੱਥੇ ਪਹੁੰਚੇ ਹਾਂ, ਚਲੋ ਦਰਸ਼ਨ ਕਰਾਂਗੇ, ਅੰਦਰ ਚੱਲਦੇ ਹਾਂ ਜੀ। ਸਭ ਤੋਂ ਪਹਿਲਾਂ ਆਪਾਂ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਨਿਸ਼ਾਨ ਸਾਹਿਬ ਝੂਲ ਰਹੇ ਨੇ, ਬੜੇ ਸੋਹਣੇ ਝੂਲ ਰਹੇ ਨੇ ਨਿਸ਼ਾਨ ਸਾਹਿਬ। ਤੇ ਦਰਸ਼ਨ ਕਰੋ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਇੱਧਰ ਲੰਗਰ ਹਾਲ ਤੇ ਬਾਅਦ ਚ ਆਪਾਂ ਇੱਧਰ ਚੱਲਾਂਗੇ, ਤੇ ਪਹਿਲਾਂ ਆਪਾਂ ਅੰਦਰ ਮੱਥਾ ਟੇਕ ਕੇ ਆਉਂਦੇ ਹਾਂ, ਨਤਮਸਤਕ ਹੋ ਕੇ ਆਉਂਦੇ ਹਾਂ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਇਸ ਅਸਥਾਨ ਤੇ। ਆਓ ਜੀ ਚੱਲੀਏ ਅੰਦਰ। ਜੋ ਵੀ ਮੇਰੇ ਵੀਰ ਭਾਈ ਇਸ ਵੀਡੀਓ ਰਾਹੀਂ ਦਰਸ਼ਨ ਕਰ ਰਿਹਾ, ਉਸ ਦੇ ਕੰਮਾਂ ਕਾਰਾਂ 'ਚ ਦਿਨ ਦੁੱਗਣੀ ਰਾਤ ਚੌਗਣੀ ਹੋਵੇ ਜੀ। ਤੇ ਇਹ ਹੈ ਇਹ ਇਤਿਹਾਸ ਪਿਲ ਪਿੰਡ ਪਿਲਖਣੀ ਨੂੰ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਚਰਨ ਛੋਹ ਪ੍ਰਾਪਤ ਹੈ। ਇਸ ਪਿੰਡ ਦਾ ਥੇਹ ਦੇ ਉੱਤੇ ਵਸਿਆ ਹੋਇਆ ਹੋਣ ਕਾਰਨ ਪੁਰਾਤਨ ਨਾਮ ਪਿਲਕਣੀ ਥੇੜੀ ਸੀ। ਜਦੋਂ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਜੀ ਪ੍ਰਚਾਰ ਫੇਰੀ ਦੇ ਦੌਰਾਨ ਇਸ ਇਲਾਕੇ ਵਿੱਚ ਪਿਲਖਣੀ ਤੋਂ ਛੇ ਕਿਲੋਮੀਟਰ ਦੂਰ ਅਗਾਣੀ ਪਹੁੰਚੇ ਹੋਏ ਸਨ, ਤਾਂ ਇਸ ਪਿੰਡ ਪਿਲਖਣੀ ਦੇ ਵਸਨੀਕ ਭਾਈ ਧਰਮਾ ਜੀ ਵੱਲੋਂ ਬੇਨਤੀ ਕਰਨ ਤੇ ਇੱਥੇ ਚਰਨ ਪਾਏ। ਇੱਥੇ ਦੀ ਸੰਗਤ ਨੇ ਗੁਰੂ ਜੀ ਦਾ ਬਹੁਤ ਆਦਰ ਸਤਿਕਾਰ ਕੀਤਾ। ਗੁਰੂ ਜੀ ਪ੍ਰਸੰਨ ਹੋਏ, ਗੁਰੂ ਜੀ ਨੇ ਆਸ਼ੀਰਵਾਦ ਦਿੱਤਾ, ਤੁਸੀਂ ਰੱਜੋ ਪੁੱਜੋ ਫਲੋ ਫੁੱਲੋ, ਇਸ ਥਾਂ ਤੇ ਬਹੁਤ ਰੌਣਕ ਲੱਗੇਗੀ। ਸੋ ਅੱਜ ਉਹ ਤੁਸੀਂ ਰੌਣਕਾਂ ਦੇਖ ਰਹੇ ਆ, ਗੁਰੂ ਘਰ ਦੇ ਵਿੱਚ ਜਿਹੜੀਆਂ ਰੌਣਕਾਂ ਚੱਲ ਰਹੀਆਂ, ਅਟੁੱਟ ਇੱਥੇ ਲੰਗਰ ਵਰਤਦੇ ਨੇ। ਤੇ ਸਾਰੇ ਇੱਥੇ ਤੁਸੀਂ ਜ਼ਰੂਰ ਦਰਸ਼ਨ ਕਰਕੇ ਜਾਇਓ ਲੰਘਦੇ ਵੜਦੇ। ਬਹੁਤ ਸੋਹਣੇ ਸਥਾਨ ਗੁਰੂ ਦੇ ਇਹ ਬਣੇ ਹੋਏ ਨੇ। ਉਹ ਅੱਜ ਕੱਲ੍ਹ ਇਸ ਸਥਾਨ ਦੀ ਜਿਹੜੀ ਆ ਕਾਰ ਸੇਵਾ ਬਾਬਾ ਅਮਰੀਕ ਸਿੰਘ ਜੀ ਪਟਿਆਲੇ ਵਾਲੇ ਕਰਵਾ ਰਹੇ ਨੇ। ਇਹ ਹੈ, ਆਪਾਂ ਨੰਬਰ ਵੀ ਪੁੱਛਾਂਗੇ ਉਹਨਾਂ ਤੋਂ, ਸਿੰਘ ਸਾਹਿਬ ਤੋਂ, ਜਿਨ੍ਹਾਂ ਦਾ ਨੰਬਰ ਜੇ ਕਿਸੇ ਨੇ ਤਿਲ ਫੁੱਲ ਭੇਟਾ ਕਰਨੀ ਹੋਵੇ ਤੇ ਆਪਾਂ ਤੁਹਾਨੂੰ ਸਾਰਾ ਬਾਅਦ ਚ ਇੱਥੇ ਦੇ ਆਪਣੇ ਜਿਹੜੇ ਹੈੱਡ ਗ੍ਰੰਥੀ ਸਾਹਿਬ ਨੇ ਜਾਂ ਕਰਤਾ ਧਰਤਾ ਸੇਵਾਦਾਰ, ਮੁੱਖ ਸੇਵਾਦਾਰ ਨੇ, ਉਹਨਾਂ ਨਾਲ ਵੀ ਆਪਾਂ ਉਹ ਗੱਲ ਕਰਾਂਗੇ। ਆਪਾਂ ਅੰਦਰ ਜੀ ਮੱਥਾ ਟੇਕਾਂਗੇ। ਇਹ ਆ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਉਹ ਸਥਾਨ, ਜਦੋਂ ਇੱਥੋਂ ਦਿੱਲੀ ਵੱਲ ਜਾਂਦਿਆਂ ਨੂੰ ਇੱਥੇ ਆ ਕੇ ਰੁਕੇ ਸੀ। ਤੇ ਦਰਸ਼ਨ ਕਰੋ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਇਹ ਹੈ ਹੱਥ ਲਿਖਤ ਹੁਕਮਨਾਮਾ ਸਾਹਿਬ, ਤੇ ਮੈਂ ਤੁਹਾਨੂੰ ਵੱਖਰਾ ਸਕਰੀਨ ਦੇ ਉੱਤੇ ਚਲਾ ਦਿਆਂਗਾ ਜੀ। ਸੋ ਇਹ ਗੁਰੂ ਘਰ ਦੇ ਸਥਾਨ ਤੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਬਿਰਾਜਮਾਨ ਨੇ ਬੜੇ ਸੋਹਣੇ ਸ਼ੀਸ਼ਿਆਂ ਦੇ ਅੰਦਰ ਤੇ ਰੁਮਾਲਾ ਸਾਹਿਬ ਦੇ ਅੰਦਰ, ਤੇ ਬਹੁਤ ਸੋਹਣੇ ਜਿਹੜੇ ਆ ਗੁਰਦੁਆਰਾ ਸਾਹਿਬ ਗੁਰੂ ਘਰ ਬਣੇ ਹੋਏ ਨੇ। ਦਰਸ਼ਨ ਕਰੋ ਤੇ ਆਪਣੇ ਗੁਰੂ ਘਰ ਦੀਆਂ ਖੁਸ਼ੀਆਂ ਜਿਹੜੀਆਂ ਪ੍ਰਾਪਤ ਕਰੋ ਜੀ।
ਤੇ ਆਪਾਂ ਜਿਹੜੇ ਇੱਥੇ ਸੇਵਾਦਾਰ ਸਾਹਿਬ ਆ, ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਾਂਗੇ, ਇੱਥੇ ਦਾ ਇਤਿਹਾਸ ਉਹ ਪੁੱਛਾਂਗੇ। ਆਓ ਉਹਨਾਂ ਨਾਲ ਵੀ ਆਪਾਂ ਗੱਲ ਕਰਦੇ ਹਾਂ ਤੇ ਨਾਲੇ ਤੁਹਾਨੂੰ ਸਾਰੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਉਂਦੇ ਆ ਜੀ। ਆਪਣੇ ਨਾਲ ਇੱਥੋਂ ਦੇ ਮੁੱਖ ਸੇਵਾਦਾਰ ਸਾਹਿਬ ਬਾਬਾ ਜੀ ਖੜ੍ਹੇ ਨੇ ਤੇ ਹੈੱਡ ਗ੍ਰੰਥੀ ਸਾਹਿਬ ਖੜ੍ਹੇ। ਆਪਾਂ ਉਹਨਾਂ ਨੂੰ ਪਹਿਲਾਂ ਬਾਰੋ ਵਾਰੀ ਫਿਰ ਆਪਾਂ ਜਿਹੜੀ ਉਹ ਗੱਲ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਖਾਲਸਾ, ਵਾਹਿਗੁਰੂ।
ਕੀ ਸ਼ੁਭ ਨਾਮ ਬਾਬਾ ਜੀ ਆਪਣਾ?
ਸਰਦਾਰ ਮੰਗਲ ਸਿੰਘ ਜੀ।
ਅੱਛਾ ਅੱਛਾ, ਇਸੇ ਪਿੰਡ ਤੋਂ?
ਹਾਂਜੀ।
ਚਲੋ, ਅਸੀਂ ਆਏ ਸੀ ਪਟਿਆਲੇ ਤੋਂ, ਮੈਂ ਕਿਹਾ ਚਲੋ ਦਰਸ਼ਨ ਕਰ ਆਈਏ ਤੇ ਸਾਨੂੰ ਇੱਥੇ ਦਾ ਇਤਿਹਾਸ ਬਾਰੇ ਜਿਹੜੀ ਉਹ ਜਾਣਕਾਰੀ ਦਿਓ ਜੀ।
ਇੱਥੋਂ ਦੀ ਇਤਿਹਾਸ ਦੀ ਜਿਹੜੀ ਹੈ, ਗੁਰੂ ਤੇਗ ਬਹਾਦਰ ਸਾਹਿਬ ਨੌਵੇਂ ਪਾਤਸ਼ਾਹ ਜੀ ਜਿਸ ਟਾਈਮ ਦਿੱਲੀ ਵਿੱਚ ਬਲੀਦਾਨ ਦੇਣ ਵਾਸਤੇ ਜਾਣਾ ਸੀ, ਉਸ ਟਾਈਮ ਅਫਗਾਨੀ ਭੂਮਿਕਾ ਤੋਂ ਭਾਈ ਧਰਮਾ ਜੀ ਇਸੇ ਨਗਰ ਦੇ ਵਿੱਚ ਪਿਲਖਣੀ ਥੇੜੀ ਲਿਆਵਤ ਪਏ।
ਜੀ। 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 ਅੱਛਾ ਜੀ। ਜੀ।
ਇਸ ਜਗ੍ਹਾ ਤੇ ਆ ਕੇ ਗੁਰੂ ਸਾਹਿਬ ਦੀ ਭਾਈ ਧਰਮਾ ਜੀ ਨੇ ਬਹੁਤ ਸੇਵਾ ਕੀਤੀ।
ਜੀ।
ਉਹਨਾਂ ਨੇ ਗੁਰੂ ਸਾਹਿਬ ਨੇ ਖੁਸ਼ ਹੋ ਕੇ ਫਿਰ ਇੱਥੇ ਆਪਣੇ ਵਰਦਾਨ ਦਿੱਤੇ ਬਈ ਜਿਹੜਾ ਨਾਂ ਇੱਥੇ ਵਿੱਚ ਲਿਖਿਆ ਗੁਰੂ ਸਾਹਿਬ ਨੇ ਵੀ ਰੱਜੋ ਪੁੱਜੋ ਫੁੱਲੋ ਫਲੈ, ਇੱਥੇ ਬਹੁਤ ਰੌਣਕਾਂ ਲੱਗਣਗੀਆਂ, ਗੁਰੂ ਕੇ ਲੰਗਰ ਵਰਤਣਗੇ।
ਜੀ। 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 ਹਾਂਜੀ ਹਾਂਜੀ। ਵਰਤਣਗੇ, ਉਹ ਸੋ ਹੋ ਰਿਹਾ।
ਹਾਂਜੀ, ਉਹ ਅੱਜ ਸਾਰਾ ਕੁਛ ਮਹਾਰਾਜ ਜੀ ਗੁਰੂ ਤੇਗ ਬਹਾਦਰ ਸਾਹਿਬ ਜੀ ਬਚਨਾਂ ਨੂੰ ਫਲ ਲੱਗਾ ਹੋਇਆ ਹੈ।
ਜੀ।
ਦੂਰ ਦੂਰ ਤੋਂ ਸੰਗਤਾਂ ਆਉਂਦੀਆਂ ਹੈ।
ਅੱਛਾ ਜੀ।
ਹਾਂ, ਦਿੱਲੀ ਤੋਂ, ਗੁੜਗਾਵਾਂ ਤੋਂ, ਬਠਿੰਡੇ ਤੋਂ, ਮੋਗੇ ਤੋਂ, ਦੂਰ ਦੂਰ ਤੋਂ, ਚੰਡੀਗੜ੍ਹ, ਹਰ ਪਾਸੇ ਤੋਂ ਸੰਗਤ ਆਉਂਦੀ ਹੈ।
ਅੱਛਾ ਜੀ। ਅੱਛਾ ਜੀ। ਜਿਹੜੇ ਤਿੱਥ ਤਿਉਹਾਰ ਆ ਉਹ ਕਿਹੜੇ ਕਿਹੜੇ ਮਨਾਏ ਜਾਂਦੇ ਆ ਇੱਥੇ ਜੀ?
ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਅਸੀਂ ਜਿਹੜਾ ਪ੍ਰਕਾਸ਼ ਦਿਹਾੜਾ ਹੈ ਉਹ ਬਹੁਤ ਵੱਡੇ ਪੱਧਰ 'ਤੇ ਮਨਾਉਂਦੇ ਹਾਂ।
ਅਠਾਰਾਂ ਅਪ੍ਰੈਲ ਮੈਂ ਸੁਣਿਆ ਸੀ ਜੀ, ਤੇ ਇੱਕ ਪੰਜ ਜਨਵਰੀ ਗੋਬਿੰਦ ਸਿੰਘ ਜੀ ਦਾ ਜਨਮ ਦਿਹਾੜਾ ਮਨਾਉਂਦੇ ਆ।
ਹਾਂ, ਉਹ ਉਸ ਅਸੀਂ ਵੱਡੇ ਪੱਧਰ। ਹਾਂ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ, ਗੁਰੂ ਨਾਨਕ ਦੇਵ ਜੀ ਮਹਾਰਾਜ ਤੇ
ਅੱਛਾ ਜੀ। ਜਾਣੀ ਇਹ ਵੱਡੇ ਵੱਡੇ ਜਿਹੜੇ ਸਾਰੇ ਤੁਸੀਂ ਇੱਥੇ।
ਨਹੀਂ, ਬਾਕੀ ਅਸੀਂ ਸਾਰੇ ਹੀ ਜਿੰਨ ਦਸੇ ਗੁਰੂਆਂ ਦੇ ਅਸੀਂ ਮਨਾਉਂਦੇ ਹਾਂ ਜੀ।
ਅੱਛਾ ਜੀ, ਅੱਜ ਸਾਰੇ ਮਨਾਉਂਦੇ ਆ, ਚਲੋ ਬਹੁਤ ਵਧੀਆ ਗੱਲ ਆ ਜੀ।
ਹਾਂਜੀ, ਇਹ ਵੱਡੇ ਪੱਧਰ 'ਤੇ ਹੋ ਜਾਂਦੇ ਨੇ, ਬਾਕੀ ਥੋੜ੍ਹੇ ਜਿਹੇ ਸੀਮਿਤ 'ਤੇ ਆ ਜਾਂਦੇ ਨੇ।
ਠੀਕ ਹੈ, ਸੰਗਤ ਬਹੁਤ ਆ- ਨਤਮਸਤਕ ਹੋਣ ਲਈ ਆਉਂਦੀ ਆ।
ਹਾਂਜੀ ਹਾਂਜੀ। ਅਤੇ ਇੱਥੇ ਪੂਰਨਮਾਸੀ, ਹਰ ਪੂਰਨਮਾਸੀ ਨੂੰ ਸ੍ਰੀ ਅਖੰਡ ਪਾਠ ਆਰੰਭ ਕੀਤੇ ਜਾਂਦੇ, ਉਹਨਾਂ ਦੇ ਲੰਗਰ ਹੁੰਦੇ ਨੇ।
ਅੱਛਾ ਜੀ।
ਜੇ ਬਾਹਰੋਂ ਕੋਈ ਰਾਗੀ ਰਾਗੀ ਰਾਡੀ ਆ ਜਾਂਦੇ ਨੇ, ਉਹ ਵੀ ਹਰਜਸ ਗਾਉਂਦੇ ਨੇ।
ਵਾਹ ਜੀ ਵਾਹ। ਅੱਛਾ ਜੀ। ਤੇ
ਪਿੰਡ ਦੇ ਗ੍ਰੰਥੀ ਸਾਹਿਬ ਜਿਹੜੇ ਹੈੱਡ ਗ੍ਰੰਥੀ ਨੇ ਭਾਈ ਹਰਵਿੰਦਰ ਸਾਹਿਬ ਜੀ, ਇਹ ਵੀ ਆਪਣਾ ਨਾਲੇ ਕਥਾ ਦਾ ਹਰ ਟਾਈਮ ਸਵੇਰੇ ਸ਼ਾਮ ਕਰਦੇ ਨੇ।
ਜੀ। ਅੱਛਾ ਜੀ। ਅੱਛਾ ਜੀ। ਠੀਕ ਹੈ ਜੀ।
ਬੱਚਿਆਂ ਨੂੰ ਇੱਥੇ ਸਿਖਲਾਈ ਦਿੰਦੇ ਨੇ, ਉਹਨਾਂ ਨੂੰ ਵਿੱਦਿਆ ਵੀ ਪੜ੍ਹਾਉਂਦੇ ਨੇ।
ਅੱਛਾ ਜੀ। ਅੱਛਾ ਜੀ, ਬਹੁਤ ਵਧੀਆ ਗੱਲ ਹੈ ਜੀ।
ਛੇ ਮਹੀਨੇ ਬਾਅਦ ਉਹਨਾਂ ਦੇ ਪੇਪਰ ਲਏ ਜਾਂਦੇ ਨੇ।
ਅੱਛਾ ਜੀ।
ਹਾਂਜੀ, ਫਿਰ ਉਹਨਾਂ ਦਾ ਜਿਹੜਾ ਰਿਜ਼ਲਟ ਆਉਂਦਾ ਜਦੋਂ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸਾਡਾ ਸਮਾਗਮ ਹੁੰਦਾ, ਉਹਦੇ ਵਿੱਚ ਉਹਨਾਂ ਨੂੰ ਸਨਮਾਨ ਸਨਮਾਨ ਵੀ ਕੀਤਾ ਜਾਂਦਾ ਔਰ ਬੱਚਿਆਂ ਦਾ ਉਤਸ਼ਾਹ ਕੀਤਾ ਜਾਂਦਾ ਹੈ।
ਜੀ। ਉਹਦੇ ਉੱਤੇ ਐਲਾਨ ਕਰਿਆ ਜਾਂਦਾ, ਸਨਮਾਨਿਤ ਕੀਤਾ ਜਾਂਦਾ। ਜੀ ਜੀ। ਤੇ ਇਹ ਜਦੋਂ ਅ, ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਜੀ ਇੱਧਰੋਂ ਆਏ, ਪਿੱਛੋਂ ਕਿਹੜੀ ਜਗ੍ਹਾ ਤੋਂ ਆਏ ਸੀ ਉਰੇ?
ਅਤੇ ਪਿੱਛੋਂ ਜੀ ਉਗਾਣੀ ਭੂਮਿਕਾ ਤੋਂ ਆਏ ਜੀ, ਉਸ ਤੋਂ ਚੱਲ ਕੇ ਹਾਂ ਇੱਧਰ ਬੈਕ ਸਾਈਡ ਤੋਂ ਆਏ ਜੀ।
ਅੱਛਾ ਜੀ। ਭਗੜਾਣਾ ਹੋ ਕੇ ਉੱਧਰੋਂ ਸਾਰੇ ਪਾਸਿਓਂ ਹੈ ਜੀ। ਤੇ ਫਿਰ ਇੱਥੋਂ ਗਏ ਆ ਨਿੰਮ ਸਾਹਿਬ, ਨੌ ਲੱਖਾ ਸਾਹਿਬ।
ਇੱਥੋਂ ਅੱਗੇ ਨਿੰਮ ਸਾਹਿਬ ਨੂੰ ਜੀ। ਹਾਂਜੀ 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 ਫਿਰ ਅੱਗੇ ਬਹਾਦਰਗੜ੍ਹ ਨੂੰ ਹੁੰਦੇ ਹੋਏ ਪਟਿਆਲੇ ਨੂੰ, ਅੱਗੇ ਹਾਂ, ਧਮਧਾਮ ਸਾਹਿਬ ਨੂੰ ਹੁੰਦੇ ਹੋਏ ਫਿਰ ਗਵਾਲੀਅਰ ਨੂੰ ਗਏ ਸੀ, ਇੱਧਰ ਨੂੰ ਗਏ।
ਅੱਛਾ, ਪਟਿਆਲੇ, ਠੀਕ ਆ, ਮੋਤੀ ਬਾਗ ਸਾਹਿਬ। ਅੱਛਾ ਜੀ। ਅੱਛਾ, ਫੇਰ ਗਵਾਲੀਅਰ ਦੇ ਜਾ ਕੇ ਫਿਰ ਜਦੋਂ ਸ਼ਹੀਦੀ ਦੇਣ ਗਏ।
ਹਾਂਜੀ ਜੀ, ਹਾਂਜੀ।
ਤਾਂ ਧੰਨਵਾਦ ਆ ਤੁਹਾਡਾ ਜੀ, ਬਹੁਤ ਬਹੁਤ ਸ਼ੁਕਰੀਆ ਵਾ। ਤੇ ਸਰਦਾਰ ਹਰਵਿੰਦਰ ਸਿੰਘ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਈ ਸਾਹਿਬ।
ਤੇ ਤੁਹਾਡਾ ਨਾਂ ਤਾਂ ਇਹਨਾਂ ਨੇ ਮੈਨੂੰ ਦੱਸ ਹੀ ਦਿੱਤਾ ਸੀ, ਤੁਸੀਂ ਚਲੋ ਆਪਦੇ ਮੂੰਹੋਂ ਵੀ ਦੱਸ ਦਿਓ।
ਜੀ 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 ਭਾਈ ਹਰਵਿੰਦਰ ਸਿੰਘ ਜੀ।
ਠੀਕ ਆ ਜੀ। ਤੁਹਾਡੀ ਕਿਹੜੀ ਸੇਵਾ ਇੱਥੇ ਹੈੱਡ ਗ੍ਰੰਥੀ ਸਾਹਿਬ ਜੀ?
ਬਸ ਜੀ ਸੇਵਾ ਕਰੀ ਜਾਂਦੇ ਜੀ।
ਤੇਰੇ ਬਹੁਤ ਵਧੀਆ ਤੁਹਾਨੂੰ ਜਿਹੜੀ ਬਖਸ਼ੀ ਹੋਈ ਆ ਰੱਬ ਨੇ ਸੇਵਾ, ਇਹ ਕਿਸੇ ਕਿਸੇ ਨੂੰ ਮਿਲਦੀ ਆ।
ਹਾਂਜੀ ਜੀ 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 ਭਾਈ।
ਤੇ ਮੈਂ ਇਹੀ ਪੁੱਛਣਾ ਸੀ ਕਿ ਇੱਥੇ ਦਾ ਜਿਹੜਾ ਇਤਿਹਾਸ ਆ, ਤੁਸੀਂ ਵੀ ਜਰਾ ਆਪਣੇ ਸੰਗਤਾਂ ਨੂੰ ਦੱਸੋ
ਹਾਂਜੀ, ਇਹ ਅਸਲ ਵਿੱਚ ਜਿਹੜਾ ਨਗਰ ਵਸਿਆ ਹੋਇਆ ਹੈ, ਇੱਕ ਥੇਹ ਦੇ ਉੱਤੇ ਵਸਿਆ ਹੋਇਆ ਹੈ।
ਜੀ। ਥੇ ਆ ਇਹ? ਅੱਛਾ ਜੀ।
ਜੀ ਜੀ।
ਹਾਂ, ਮੈਂ ਦੇਖਿਆ ਉਹ ਕਾਫੀ ਆਉਂਦਾ, ਉੱਚੀ ਜਗ੍ਹਾ ਜੀ ਇਹ।
ਤੁਸੀਂ ਭੂਗੋਲਿਕ ਪ੍ਰਸਥਿਤੀਆਂ ਦੇਖੋਗੇ, ਥੇਹ ਦੇ ਉੱਤੇ ਵਸਿਆ ਹੋਇਆ।
ਸਾਰੇ ਪਿੰਡ ਤੋਂ ਉੱਚਾ ਹੈ।
ਸਾਰਾ ਪਿੰਡ ਉੱਚਾ। ਹਾਂ ਜੀ, ਹਾਂ ਜੀ, ਠੀਕ ਆ ਜੀ।
ਹਾਂਜੀ ਹਾਂਜੀ। ਬਰਸਾਤੀ ਚੋਂ ਵਸਦੇ ਸੀਗੇ, ਓਵਰਫਲੋ ਹੋਣ ਕਰਕੇ ਘਰ ਢਹਿ ਜਾਣੇ, ਫਿਰ ਬਣਾਉਣ ਵਾਲੇ ਫਿਰ ਢਹਿ ਜਾਣੇ, ਲੰਮੇ ਸਮੇਂ ਤੋਂ ਪ੍ਰਕਿਰਿਆ ਚੱਲਦੀ ਰਹੀ, ਥੇਹ ਬਣ ਗਿਆ ਜੀ।
ਅੱਛਾ ਜੀ। ਜੀ ਜੀ। ਅੱਛਾ ਜੀ, ਅੱਛਾ ਜੀ, ਠੀਕ ਆ ਜੀ।
ਹਾਂਜੀ। ਇੱਥੇ ਫਿਰ ਜਿਹੜੀ ਵਸੋਂ ਸੀਗੀ ਨਾ ਮਾਤਰ ਸੀਗੀ।
ਨਾ ਮਾਤਰ ਸੀਗੀ।
ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ।
ਉਹਨਾਂ ਦੇ ਬਚਨ ਹੋਏ, ਫੇਰ ਇਹ ਇਲਾਕਾ ਵਸਿਆ।
ਹਾਂਜੀ ਹਾਂਜੀ, ਉਹਨਾਂ ਦੇ ਬਸੇ ਜੀ ਜੀ।
ਅੱਛਾ ਅੱਛਾ ਅੱਛਾ।
ਹਾਂਜੀ
ਤੇ ਥੇ ਦੇ ਉੱਤੇ ਹੀ ਆਏ ਸੀ ਗੁਰੂ ਸਾਹਿਬ ਉਦੋਂ? ਹਾਂਜੀ।
ਹਾਂਜੀ। ਭਾਈ ਧਰਮਾ ਜੀ ਇਸ ਪਿੰਡ ਦਾ ਵਸਨੀਕ ਸੀਗਾ। ਉਹਦੇ ਮਨ
ਅੱਛਾ ਜੀ, ਇਸੇ ਪਿੰਡ ਦੇ।
ਹਾਂਜੀ ਹਾਂਜੀ।
ਜੀ ਜੀ ਉਹਨਾਂ ਦੇ ਮਨ ਵਿੱਚ ਭੁਲੇਖਾ ਜਾਗੇ ਵੀ ਕਿਉਂ ਨਾ ਆਪਾਂ ਨਗਰ ਦੀ ਕਾਇਆ ਕਲਪ ਹੋ ਜੇ, ਮਹਾਰਾਜ ਦੇ ਚਰਨ ਪਰਸੋ।
ਹਾਂਜੀ
ਫਿਰ ਪਿੰਡ ਉਗਾਣੀ ਇੱਥੇ ਛੇ ਕਿਲੋਮੀਟਰ ਦੂਰ ਹੈ ਜੀ।
ਹਾਂਜੀ, ਦੱਸਿਆ ਸਿੰਘ ਸਾਹਿਬ ਨੇ।
ਜੀ। ਫਿਰ ਭਾਈ ਧਰਮਾ ਜੀ ਵਾਹੋ ਦਾਹੀ ਉੱਥੋਂ ਇੱਥੋਂ ਗਿਆ ਤੇ ਮਹਾਰਾਜ ਨੂੰ ਆਪਣੇ ਇਸ ਨਗਰ ਵਿੱਚ ਚਰਨ ਪਾਉਣ ਵਾਸਤੇ ਬੇਨਤੀ ਕੀਤੀ।
ਅੱਛਾ ਜੀ। ਓਕੇ।
ਭਾਈ ਧਰਮਾ ਜੀ ਦੀ ਬੇਨਤੀ ਸੁਣ ਕੇ ਮਹਾਰਾਜ ਫਿਰ ਇਸ ਨਗਰ ਵਿੱਚ ਆਏ।
ਫੇਰ ਆਏ ਆ, ਖੁਸ਼ ਹੋ ਕੇ ਗਏ ਇੱਥੋਂ ਮਹਾਰਾਜ।
ਜੀ ਜੀ। ਹਾਂ, ਮੈਂ ਕਿਹਾ ਜੀ ਬਸ ਮਹਾਰਾਜ ਹੈਦਰਾਬਾਦ ਗਿਆ।
ਕਈ ਜਗ੍ਹਾ ਮੈਂ ਗੁਰਦੁਆਰਾ ਸਾਹਿਬ ਜਾਂਦਾ ਨਾ, ਕਈ ਵਾਰੀ ਤਾਂ ਕਈ ਤਾਂ ਗੁਰੂ ਸਾਹਿਬ ਨੇ ਕਈਆਂ ਨੇ ਕਿਸੇ ਨੇ ਪ੍ਰਸ਼ਾਦਾ ਹੀ ਨਹੀਂ ਪੁੱਛਿਆ,
ਹਾਂ, ਉੱਥੇ ਸਰਾਫ ਹੋ ਗਏ ਨੇ।
ਹਾਂਜੀ ਹਾਂ।
ਸਰਾਪ ਹੋਏ ਪਏ ਆ।
ਨਹੀਂ, ਇੱਥੇ ਇੱਥੇ ਮਹਾਰਾਜ ਦੀ ਜਦੋਂ ਸੰਗਤ ਨੂੰ ਪਤਾ ਲੱਗਿਆ ਵੀ ਇੱਥੇ ਮਹਾਰਾਜ ਆਏ ਨੇ,
ਹਾਂ, ਕਈ ਥਾਂ ਕੁਛ ਇੱਥੇ ਖੁਸ਼ੀ ਨਾਲ।
ਹੂੰ ਹੂੰ।
ਹਾਲਾਂਕਿ ਉਹ ਗਰੀਬ ਸੀਗੇ, ਢਾਰਿਆਂ ਦੇ ਰੂਪ ਵਿੱਚ ਰਹਿਣ ਵਾਲੇ।
ਅੱਛਾ।
ਢਾਰੇ ਤੁਹਾਨੂੰ ਜਾਣਦੇ ਜੀ?
ਹਾਂ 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 ਹਾਂ।
ਦੋ ਕੰਧਾਂ ਕਰੇ ਉੱਪਰ ਛੱਪਰ ਦਾ ਪਾ ਲੈਣਾ, ਹਾਂ, ਉਹ ਉਹਨਾਂ ਢਾਰੇ ਕਹਿੰਦੇ ਜੀ।
ਉੱਪਰ ਛੱਪਰ ਪਾ ਕੇ। ਅੱਛਾ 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 ਜੀ।
ਤੇ ਇੱਥੇ ਰਹਿੰਦੇ ਸੀਗੇ। ਜਦੋਂ ਉਹਨਾਂ ਨੂੰ ਪਤਾ ਲੱਗਿਆ ਮਹਾਰਾਜ ਇੱਥੇ ਆਏ ਆ, ਉਹ ਜੱਥਾ ਸਖਤ ਸੇਵਾਵਾਂ, ਜਾਣੀ ਕਿ ਜਿੰਨੀ ਕੁ ਵਿੱਤ ਸੀਗੀ, ਸਰਦਾ ਭਾਵਨਾ, ਮਹਾਰਾਜ ਆਏ ਆ, ਮਹਾਰਾਜ ਕੋਲ ਲੈ ਕੇ ਚਲੋ।
ਸਾ ਆ ਆ ਗਏ,
ਵੱਟ ਕੋਈ ਕਿਸੇ ਕੋਲ ਜਿੰਨ ਸੀਗੀ ਆਟੇ ਦੀ, ਮੱਕੀ ਸੀਗੀ, ਕਿਸੇ ਕੋਲ ਸਰਸੋਂ ਸੀਗੀ, ਹਾਂਜੀ ਹਾਂਜੀ, ਕਿਸੇ ਕੋਲ ਜੌਂ ਜਈ ਬਾਜਰਾ ਕੁਝ ਇਹੋ ਜਿਹਾ ਕਿਸੇ ਮਹਾਰਾਜ ਕੋਲ ਲੈ ਕੇ ਆਏ।
ਜੋ ਵੀ ਸੀਗਾ ਤਿਲ ਫੁੱਲ ਲੈ ਕੇ ਆਏ ਆ, ਤਿਲ ਫੁੱਲ ਲੈ ਕੇ ਆਏ, ਜੋ ਵੀ ਸਾਜੋ ਸਮਾਨ ਉਹਨਾਂ ਦੇ ਕੋਲ ਸੀਗਾ। ਜੀ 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 ਜੀ।
ਗੁਰੂ ਸਾਹਿਬ ਬੜੇ ਖੁਸ਼ ਹੋਏ। ਹਾਂ ਭਾਈ, ਫਿਰ ਉੱਥੋਂ ਦੀ ਪ੍ਰਸਥਿਤੀਆਂ ਬਾਰੇ ਜਾਣਕਾਰੀ ਹਾਸਲ ਕੀਤੀ ਮਹਾਰਾਜ ਜੀ।
ਅੱਛਾ ਜੀ। ਅੱਛਾ, ਫਿਰ ਕੋਈ ਵਰ ਦੇ ਕੇ ਗਏ?
ਹਾਂ, ਫਿਰ ਗੁਰੂ ਸਾਹਿਬ ਕਹਿਣ ਲੱਗੇ ਤੁਸੀਂ ਕਹਿੰਦੇ ਵੀ ਅਸੀਂ ਗਰੀਬ ਹੈ, ਜਿੱਥੇ ਕੋਈ ਵੱਸਦਾ ਨਹੀਂ ਹੈਗਾ ਹੈ, ਤੁਸੀਂ ਤਾਂ ਕਮਾਲ ਕਰਤੀ।
ਹਾਂ। ਅੱਛਾ ਜੀ।
ਦੇਖੋ ਜਿਹੜਾ ਪੱਤਾ ਲਿਖਿਆ ਹੋਇਆ ਉਹਦੇ ਤੇ ਲਿਖਿਆ ਹੈ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਇਸ ਨਗਰ ਵਿੱਚ ਪਹੁੰਚੇ, ਭਾਈ ਧਰਮਾ ਜੀ ਨੂੰ ਲੈ ਕੇ ਆਏ ਤੇ ਇੱਥੋਂ ਦੀ ਸੰਗਤ ਨੇ ਗੁਰੂ ਸਾਹਿਬ ਦੀ ਜਥਾ ਸੰਗਤ ਸੇਵਾ ਕੀਤੀ।
ਅੱਛਾ ਜੀ। ਅੱਛਾ ਜੀ।
ਗੁਰੂ ਜੀ ਬੜੇ ਪ੍ਰਸੰਨ ਹੋਏ, ਹਾਂਜੀ, ਆਸ਼ੀਰਵਾਦ ਦਿੱਤਾ, ਭਾਈ ਧਰਮਾ ਜੀ ਤੁਸੀਂ ਰੱਜੋ ਪੁੱਜੋ ਫੁੱਲੋ ਫੁੱਲੋ ਵਰਦਾਨ ਹੋਇਆ।
ਪ੍ਰਸੰਨ ਹੋਏ। ਅੱਛਾ ਅੱਛਾ ਅੱਛਾ।
ਐ ਤਾਂ ਬੜੀ ਰੌਣਕ ਲੱਗੀ।
ਉਹਨਾਂ ਵੱਲੋਂ ਜਿਹੜਾ ਵਰਦਾਨ, ਦੇਖੋ ਅੱਜ ਨਜ਼ਾਰੇ ਭਾਗ ਲੱਗੇ ਹੋਏ ਆ ਜੀ।
ਹਾਂਜੀ, ਫਿਰ ਹਾਂਜੀ ਸਾਡੇ
ਕਿਤੇ ਕੁਛ ਆ ਜਿਹੜੇ ਹੋਰ ਲੋਕਾਂ ਦੀ ਜ਼ਮੀਨ ਉਹ ਵੀ ਦੇਈ ਜਾਂਦੇ ਆ ਆਪਦਾ ਵੀ ਚਲੋ ਗੁਰੂ ਘਰ ਦੇ ਵਿੱਚ ਲੱਗ ਜਾਵੇ।
ਇੱਥੇ ਹੁਣ ਜੀ ਬਾਬਾ ਅਮਰੀਕ ਸਿੰਘ ਜੀ ਕਾਰ ਸੇਵਾ ਵਾਲੇ ਪਟਿਆਲੇ ਵਾਲੇ ਮਹਾਂਪੁਰਖ ਹੈ ਜੀ, ਉਹ ਸੇਵਾ ਕਰਾ ਰਹੇ ਜੀ, ਉਹਨਾਂ ਦੀ ਬਦੌਲਤ ਸਾਰਾ ਕੁਝ ਹੋਇਆ ਜੀ।
ਜਿਹੜੇ ਪਟਿਆਲੇ ਨੇ। ਜੀ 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 ਠੀਕ ਹੈ, ਬਹੁਤ ਬਹੁਤ ਤੁਹਾਡਾ ਧੰਨਵਾਦ ਆ ਜੀ, ਤੁਸੀਂ ਸੰਗਤਾਂ ਨੂੰ ਜਿਹੜਾ ਇਤਿਹਾਸ ਸੁਣਾਇਆ ਇੱਥੋਂ ਦਾ।
ਲੰਗਰ, ਹਾਂਜੀ ਹਾਂ ਜੀ ਜੀ ਭਾਈ ਸਾਹਿਬ, ਤੁਹਾਡਾ ਤੁਹਾਡਾ ਵੀ ਤਾਂ ਧੰਨਵਾਦ ਜੀ। ਜੀ
ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ ਵਾਹਿਗੁਰੂ ਫਤਿਹ।
ਸੰਗਤ ਜੀ, ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਭਾਈ ਧਰਮਾ ਜੀ ਪਿੰਡ ਗਾਣੀ ਤੋਂ ਲੈ ਕੇ ਆਉਂਦੇ ਹੋਏ, ਆ ਦੇਖੋ ਕਿੰਨੀ ਸੋਹਣਾ ਸਰੂਪ ਆ ਜੀ, ਘੋੜੇ ਦੇ ਉੱਤੇ ਗੁਰੂ ਮਹਾਰਾਜ ਬੈਠੇ ਨੇ ਤੇ ਇਸ ਪਵਿੱਤਰ ਥਾਂ ਤੇ ਸਥਾਨ ਤੇ ਪਹੁੰਚੇ ਨੇ। ਇਹ ਸਰੂਪ ਆ ਜੀ ਸੰਗਤ ਜੀ, ਸ੍ਰੀ ਗੁਰੂ ਤੇਗ ਬਹਾਦਰ ਜੀ ਜਦੋਂ ਪਿੰਡ ਪਿਲਖਣੀ ਦੀ ਸੰਗਤ ਨੂੰ ਵਰ ਦਿੰਦੇ ਨੇ ਵੀ ਰੱਜੋ ਪੁੱਜੋ ਫਲੋ ਫੁੱਲੋ ਦਾ ਵਰਦਾਨ ਦਿੰਦੇ ਹੋਏ। ਬਹੁਤ ਸੋਹਣਾ ਸਰੂਪ ਗੁਰੂ ਸਾਹਿਬ ਜੀ ਦੇਖ ਰਹੇ ਹਾਂ ਆਪਾਂ। ਦਰਸ਼ਨ ਕਰੋ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ। ਸੰਗਤ ਜੀ, ਸਰਦਾਰ ਹਰਵਿੰਦਰ ਸਿੰਘ ਤੇ ਸਿੰਘ ਸਾਹਿਬ, ਜੇ ਕਿਸੇ ਨੇ ਇੱਥੇ ਆਉਣਾ ਹੋਵੇ ਤਾਂ ਉਹਦਾ ਕੀ ਕਿੱਥੋਂ ਉਤਰਨਾ ਪੈਂਦਾ, ਉਹ ਸੰਗਤ ਨੂੰ ਦੱਸੋ।
ਰਾਜਪੁਰੇ ਸ਼ਹਿਰ ਆ ਕੇ ਜੀ ਬੱਸ ਅੱਡੇ ਤੋਂ ਜਿਹੜਾ ਬਾਹਰਲੇ ਪਾਸੇ ਹਾਈਵੇ ਤੇ ਬਣੇ ਜੀ।
ਅੱਛਾ ਜੀ, ਹਾਈਵੇ ਤੇ ਜਿਹੜਾ ਜੀਟੀ ਰੋਡ ਦੇ ਉੱਤੇ ਆ ਜੀ।
ਹਾਂਜੀ ਹਾਂਜੀ ਜੀ ਜੀ ਜੀ। ਜਦੋਂ ਸਰਹੰਦ ਜਾਈਏ ਤਾਂ ਉਸ ਥਾਂ ਤੇ ਤਿੰਨ ਕਿਲੋਮੀਟਰ ਦੂਰ ਰੋਡ ਦੇ ਉੱਤੇ ਖੱਬੇ ਪਾਸੇ ਹੈ।
ਅੱਛਾ ਜੀ, ਲੁਧਿਆਣੇ ਨੂੰ ਜਾਂਦੇ ਹੋਏ ਖੱਬੇ ਹੱਥ।
ਜਦੋਂ ਲੁਧਿਆਣਾ ਜਾਣ ਲੱਗਿਆ ਤਾਂ ਬੱਸ ਅੱਡੇ ਰਾਜਪੁਰੇ ਤੋਂ ਸਿਰਫ ਤਿੰਨ ਕਿਲੋਮੀਟਰ ਦੀ ਦੂਰੀ ਤੇ ਹੈ।
ਅੱਛਾ ਜੀ, ਉੱਥੋਂ ਕੋਈ ਮਿਲ ਜਾਂਦਾ ਸਾਧਨ ਜੇ ਕੋਈ?
ਬਹੁਤ ਜੀ ਸਾਧਨ ਵਾਧੂ।
ਅੱਛਾ ਜੀ, ਸਾਧਨ ਮਿਲ ਜਾਂਦੇ ਇਸ ਪਿੰਡ ਨੂੰ।
ਹਾਂਜੀ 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 ਹਾਂਜੀ
ਤੁਹਾਡਾ ਧੰਨਵਾਦ ਆ ਵੀ ਤੁਸੀਂ ਸੰਗਤ ਨੂੰ ਦੱਸਿਆ।
ਜੀ ਜੀ।
ਆਪਾਂ ਅੱਗੇ ਆਜੋ ਸਿੰਘ ਸਾਹਿਬ, ਤੇ ਬਾਹਰਲਾ ਪਾਸਾ ਬਰਾਂਡਾ ਆ ਗਿਆ। ਸੰਗਤ ਜੀ, ਇਹ ਹੈ ਇਤਿਹਾਸ। ਮੈਂ ਸਕਰੀਨ ਤੇ ਇੱਕ ਸਾਈਡ ਤੇ ਤੁਹਾਨੂੰ ਚਲਾ ਵੀ ਦੇਵਾਂਗਾ ਤੇ ਬਾਕੀ ਆਪਾਂ ਨੂੰ ਇੱਥੇ ਦੇ ਹੈੱਡ ਗ੍ਰੰਥੀ ਸਾਹਿਬ ਤੇ ਇੱਥੇ ਦੇ ਜਿਹੜੇ ਦੇਖ ਰੇਖ ਕਰ ਰਹੇ ਆ, ਉਹਨਾਂ ਨੇ ਆਪਾਂ ਨੂੰ ਜਿਹੜਾ ਇਤਿਹਾਸ ਉਹ ਇੱਥੇ ਆਪ ਉਹਨਾਂ ਨੇ ਮੂੰਹੋਂ ਸੁਣਾਇਆ ਸੀਗਾ। ਤੇ ਆਪਾਂ ਪਹੁੰਚ ਗਏ ਆ ਸੱਚਖੰਡ ਸਾਹਿਬ। ਬਹੁਤ ਸੋਹਣੇ ਗੁਰੂ ਘਰ ਦੇ ਜਿਹੜੇ ਸੱਚਖੰਡ ਸਾਹਿਬ ਬਣੇ ਹੋਏ ਆ। ਦਰਸ਼ਨ ਕਰੋ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ। ਜੋ ਵੀ ਮੇਰੀ ਇਸ ਵੀਡੀਓ ਰਾਹੀਂ ਇਸ ਗੁਰੂ ਘਰ ਦੇ ਦਰਸ਼ਨ ਕਰ ਰਿਹਾ ਜਾਂ ਨਹੀਂ ਵੀ ਕਰ ਰਿਹਾ, ਉਹਨਾਂ ਦੇ ਘਰ ਦਿਨ ਦੁੱਗਣੀ ਰਾਤ ਚੌਗਣੀ ਕੰਮ ਕਾਰ ਵਧਣ ਜੀ। ਇਹ ਹੈ ਜੋਤ ਸਾਹਿਬ ਦੇ ਦਰਸ਼ਨ ਕਰੀਏ ਤੇ ਬਾਹਰਲੇ ਪਾਸੇ ਜੋਤ ਸਾਹਿਬ ਨੇ, ਦਰਸ਼ਨ ਕਰੋ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਆ ਗਏ ਆਪਾਂ ਪਿਛਲੀ ਸਾਈਡ ਤੇ ਬਾਬਾ ਜੀ ਦੇ ਗੁਰਦੁਆਰਾ ਸਾਹਿਬ ਦੇ ਪਿਛਲੇ ਪਾਸੇ ਆਪਾਂ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਸਾਹਿਬ ਜੀ ਦੇ ਉਸ ਜਗ੍ਹਾ ਤੇ ਆਪਾਂ ਪਹੁੰਚੇ ਹਾਂ। ਇਹ ਪਿਛਲਾ ਪਾਸਾ ਤੇ ਪਿੰਡ ਦੇ ਵਿਚਕਾਏ ਹੈਗਾ, ਇਹ ਵਿਚਕਾਰ ਜੇ ਆ ਥੇਹ ਦੇ ਉੱਪਰ ਇਹ ਗੁਰਦੁਆਰਾ ਸਾਹਿਬ ਜਿਹੜਾ ਇਹ ਬਣਿਆ ਹੋਇਆ ਜੀ। ਚੱਲਦੇ ਆਪਾਂ ਅੰਦਰ ਅਜਾਇਬ ਘਰ ਦੇ ਤੁਹਾਨੂੰ ਦਰਸ਼ਨ ਕਰਾਵਾਂਗੇ। ਇਹ ਹੈ ਅਜਾਇਬ ਘਰ, ਇਹ ਹੈ ਜੀ ਅਜਾਇਬ ਘਰ। ਤੁਹਾਨੂੰ ਜਿਹੜਾ ਇਹ ਸਪੀਕਰ ਲਾ ਕੇ ਈਅਰਫੋਨ ਦੇ ਨਾਲ ਉਹ ਸੁਣੇ ਜਾਣਗੇ, ਕਿਉਂਕਿ ਅੱਜ ਲਾਈਟ ਨਹੀਂ ਹੈਗੀ, ਇਸ ਕਰਕੇ ਆਪਾਂ ਨੂੰ ਥੋੜ੍ਹੀ ਜਿਹੀ ਸੁ ਅਸੁਵਿਧਾ ਆ ਰਹੀ ਆ। ਇਹ ਸਾਰੇ ਮੈਂ ਕਿਸੇ ਦੇ ਦਿਨ ਇਹਨਾਂ ਨਾਲ ਗੱਲ ਤਾਲਮੇਲ ਕਰਕੇ ਫਿਰ ਤੁਹਾਨੂੰ ਇਹ ਦਿਖਾ ਕੇ ਜਾਊਂਗਾ ਅਜਾਇਬ ਘਰ, ਜੋ ਕਿ ਇਲੈਕਟ੍ਰਿਕ ਇਲੈਕਟ੍ਰੋਨਿਕਸ ਜਿਹੜੀਆਂ ਸਕਰੀਨਾਂ ਲੱਗੀਆਂ ਹੋਈਆਂ ਨੇ, ਸਪੀਕਰ ਲੱਗੇ ਹੋਏ ਆ ਤੇ ਸਾਹਮਣੇ ਚੇਅਰ ਬੈ ਬਣੀਆਂ ਹੋਈਆਂ ਤੇ ਸੰਗਤ ਜਿਹਨੇ ਬੈਠਣਾ ਹੋਵੇ ਉਹ ਬਹਿ ਕੇ ਵੀ ਇਹ ਅਜਾਇਬ ਘਰ ਨੂੰ ਦੇਖ ਸਕਦੀ ਹੈ। ਤੇ ਨਾਲ ਆਹ ਦੇਖ ਸਕਦੇ ਹੋ ਅਸੀਂ ਸਪੀਕਰ ਲੱਗੇ ਹੋਏ ਆ, ਈਅਰਫੋਨ ਵੀ ਹੈਗੇ ਆ ਤੇ ਵੱਡੇ ਸਪੀਕਰ ਉਹ ਵੀ ਲੱਗੇ। ਬਹੁਤ ਸੋਹਣਾ ਅਜਾਇਬ ਘਰ ਵਿੱਚ ਇਹੋ ਜਿਹਾ ਮੈਂ ਨਹੀਂ ਦੇਖਿਆ ਕਦੇ, ਕਿਤੇ ਕਿਤੇ ਹੋਏਗਾ ਜੀ ਬਿਰਲਾ, ਤੇ ਮੈਂ ਨਹੀਂ ਦੇਖਿਆ ਬਾਬਾ ਜੀ ਕਦੇ ਇਹੋ ਜਿਹਾ ਅਜਾਇਬ ਘਰ। ਬਹੁਤ ਸੋਹਣਾ ਤੁਹਾਡੀ ਜਿਹੜੀ ਆ ਹਿੰਮਤ ਆ ਗੁਰੂ ਸਾਹਿਬ ਨੇ ਬਖਸ਼ੀ ਹੋਈ।
ਇੱਥੇ ਸਾਰਾ ਇਤਿਹਾਸ ਦੱਸਿਆ ਗਿਆ, ਬੱਚਿਆਂ ਨੂੰ ਸਿਖਾਇਆ ਜਾਂਦਾ, ਬਾਬਾ ਜੀ ਇੱਥੇ ਸਿਖਾਉਂਦੇ ਨੇ।
ਅੱਛਾ ਬਾਬਾ ਜੀ, ਠੀਕ ਠੀਕ।
ਹਾਂਜੀ, ਵਿੱਚ।
ਆਹ ਤੁਸੀਂ ਦੱਸਿਆ ਸੀ ਫਿਰ ਉਹਨਾਂ ਦਾ ਜਿਹੜਾ ਪੇਪਰ ਲਏ ਜਾਂਦੇ ਆ।
ਹਾਂਜੀ ਹਾਂਜੀ
ਜੀ ਜੀ, ਬੜੀ ਮਿਹਰਬਾਨੀ ਆ ਤੁਹਾਡੀ। ਬਹੁਤ ਸੋਹਣੇ ਗੁਰੂ ਘਰ ਦੇ ਜਿਹੜੇ ਹੈ ਸਥਾਨ ਬਣੇ ਹੋਏ ਆ, ਬਹੁਤ ਵਧੀਆ ਸੀਲਿੰਗ ਵਗੈਰਾ ਅੱਛੀ ਬਣੀ ਹੋਈ ਆ ਜੀ। ਉਹ ਇਹ ਸੀ ਅਜਾਇਬ ਘਰ, ਆਪਾਂ ਦਰਸ਼ਨ ਕੀਤੇ। ਚੱਲਦੇ ਹਾਂ ਆਪਾਂ ਲੰਗਰ ਹਾਲ ਵੱਲ, ਤੁਹਾਨੂੰ ਉਹ ਵੀ ਦਰਸ਼ਨ ਕਰਾਵਾਂਗੇ। ਸਾਹਮਣੇ ਸੁੱਖ ਆਸਨ ਸਥਾਨ, ਉਹ ਵੀ ਆਪਾਂ ਤੁਹਾਨੂੰ ਜਿਹੜੇ ਆ ਦਰਸ਼ਨ ਕਰਾ ਦਿੱਤੇ ਆ। ਚੱਲਦੇ ਹਾਂ ਆਪਾਂ ਲੰਗਰ ਹਾਲ ਵੱਲ ਤੇ ਕੁਛ ਇੱਥੇ ਜਿਹੜੇ ਆ ਕਾਰ ਸੇਵਾਵਾਂ ਚੱਲ ਰਹੀਆਂ ਨੇ।
ਹਾਂਜੀ।
ਖਾਸ ਗੱਲ ਇਹ ਆ ਵੀ ਇੱਥੇ ਆ ਸਟੀਮ ਲਾਈ ਹੋਈ ਆ, ਸਟੀਮ ਦੇ ਨਾਲ ਜਿਹੜਾ ਇੱਥੇ ਲੰਗਰ ਉਹ ਤਿਆਰ ਕੀਤਾ ਜਾਂਦਾ ਹੈਗਾ।
ਲੰਗਰ ਲੰਗਰ ਤਿਆਰ।
ਬਹੁਤ ਸੋਹਣਾ ਤਰੀਕਾ ਇਹਨਾਂ ਨੇ ਜਿਹੜਾ ਉਹ ਅਪਣਾਇਆ ਹੋਇਆ। ਥੱਲੇ ਹੈਗੀ ਬੇਸਮੈਂਟ, ਥੱਲੇ ਵੀ ਜਿਹੜਾ ਲੰਗਰ ਹਾਲ ਤੁਸੀਂ ਦੇਖ ਸਕਦੇ ਹੋ।
ਹਾਂਜੀ।
ਸਿੰਘ ਸਾਹਿਬ ਚੱਲੇ ਨੇ ਆਪਣਾ ਦਿਖਾਣ ਲੰਗਰ ਹਾਲ। ਤੇ ਇਹ ਹੈ ਇਸ ਤਰ੍ਹਾਂ ਦੇ ਲੰਗਰ ਹਾਲ ਸਾਹਿਬ ਬਣੇ ਹੋਏ ਬਹੁਤ ਖੁੱਲੇ। ਬਾਬਾ ਜੀ ਸਤਿ ਸ਼੍ਰੀ ਅਕਾਲ, ਖਾਲਸਾ ਵਾਹਿ ਫਤਿਹ। ਇਹ ਨੇ ਜੀ ਲੰਗਰ ਹਾਲ। ਲੰਗਰ ਆਪਾਂ ਆਂਦੇ ਪਹਿਲਾਂ ਛਕ ਲਿਆ ਸੀ, ਪਹਿਲੇ ਲੰਗਰ ਪਾਛੇ ਸੰਗਤ, ਉਹ ਅੱਜ ਗੱਲ ਹੋ ਗਈ ਆ। ਹਾਂਜੀ ਹਾਂ, ਠੀਕ ਹੈ ਜੀ। ਤੇ ਇਹ ਹੈ ਲੰਗਰ ਹਾਲ, ਥੋੜ੍ਹੀਆਂ ਜਿਹੀਆਂ ਕਾਰ ਸੇਵਾਵਾਂ ਚੱਲ ਰਹੀਆਂ ਨੇ ਤੇ ਕਿਸੇ ਵੀਰ ਭਾਈ ਨੇ ਤਿਲ ਫੁੱਲ ਪਾਉਣਾ ਹੋਵੇ ਤੇ ਉਹ ਤੁਹਾਨੂੰ ਆਪਾਂ ਇੱਥੇ ਦੇ ਜਿਹੜਾ ਕਿਊ ਆਰ ਕੋਡ ਹੋਊਗਾ ਜਾਂ ਕੋਈ ਹੋਰ ਇਹਨਾਂ ਦਾ ਅਕਾਊਂਟ ਨੰਬਰ, ਉਹ ਆਪਾਂ ਤੁਹਾਨੂੰ ਜਿਹੜਾ ਮੈਂਸ਼ਨ ਕਰ ਦੇਵਾਂਗੇ ਵਿੱਚ ਇਹਦੇ ਵੀਡੀਓ ਦੇ। ਤੇ ਤੁਸੀਂ ਜ਼ਰੂਰ ਸੰਗਤ ਜੀ ਇੱਥੇ ਆ ਕੇ ਦਰਸ਼ਨ ਕਰਕੇ ਜਾਣੇ ਆ। ਬਿਲਕੁਲ ਇਹ ਪਟਿਆਲੇ ਤੋਂ ਚੰਡੀਗੜ੍ਹ ਜਾਂਦੇ ਆ ਬਾਈਪਾਸ ਦੇ ਉੱਤੇ ਹੀ, ਜਿੱਥੋਂ ਮਰਜ਼ੀ ਪੁੱਛ ਲਓ ਪਿਲਖਣੀ ਸਾਹਿਬ ਗੁਰਦੁਆਰਾ ਜਾਣਾ, ਪਿਲਖਣੀ ਪਿੰਡ ਆ ਜੀ ਇਹ, ਤੇ ਇੱਥੇ ਜਾਣਾ ਤੇ ਤੁਹਾਨੂੰ ਆਉਣ ਲਈ ਕੋਈ ਜ਼ਿਆਦਾ ਔਖਾ ਨਹੀਂ ਹੋਣਾ ਪਵੇਗਾ। ਤੇ ਆਪਾਂ ਸਿੰਘ ਸਾਹਿਬ ਤੋਂ ਇਹਨਾਂ ਦਾ ਮੋਬਾਈਲ ਨੰਬਰ ਲਵਾਂਗੇ, ਜੇ ਕਿਸੇ ਨੇ ਕੋਈ ਕੁਐਰੀ ਕਰਨੀ ਹੋਵੇ ਜਾਂ ਕੋਈ ਭੇਟਾ ਭੇਜਣੀ ਹੋ, ਤੁਸੀਂ ਇਹਨਾਂ ਨੂੰ ਸਿੱਧੇ ਇਹਨਾਂ ਨਾਲ ਤਾਲਮੇਲ ਕਰ ਸਕਦੇ ਹੋ। ਸਿੰਘ ਸਾਹਿਬ ਆਪਣਾ ਨੰਬਰ ਦੱਸਣਗੇ ਆਪਣਾ। ਹਾਂਜੀ, ਅਠਾਨਵੇਂ ਇੱਕ ਸੌ ਬਿਆਲੀ
ਅਠਾਨਵੇਂ ਇੱਕ ਸੌ ਬਿਆਲੀ ਜੀ, ਜ਼ੀਰੋ ਅਠਾਨਵੇਂ ਸੈਂਤੀ।
ਜ਼ੀਰੋ ਅਠਾਨਵੇਂ ਸੈਂਤੀ। ਦੁਬਾਰਾ ਤੱਕ ਵਾਰੀ ਫੇਰ ਬੋਲ ਦਿਓ।
ਅਠਾਨਵੇਂ ਇੱਕ ਸੌ ਬਿਆਲੀ ਜੀ, ਜ਼ੀਰੋ ਅਠਾਨਵੇਂ ਸੈਂਤੀ ਜੀ।
ਅੱਛਾ ਜੀ, ਠੀਕ ਹੈ, ਬੜਾ ਧੰਨਵਾਦ ਆ। ਜੇ ਕਿਸੇ ਸੰਗਤ ਨੇ ਆਉਣਾ ਹੋਵੇ ਜਾਂ ਰਾਹ ਪੁੱਛਣਾ ਹੋਵੇ ਇਹਨਾਂ ਨੂੰ ਪੁੱਛ ਸਕਦੇ ਆ। ਜੇ ਕਿਸੇ ਫੁੱਲ ਭੇਟਾ ਕਰਨੀ ਹੋ ਉਹ ਵੀ ਤੁਸੀਂ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ। ਤੇ ਇੱਥੇ ਬਾਬਾ ਅਮਰੀਕ ਸਿੰਘ ਜੀ ਕਾਰ ਸੇਵਾ ਵਾਲੇ ਆ, ਉਹਨਾਂ ਦੀਆਂ ਕਾਰ ਸੇਵਾਵਾਂ ਇੱਥੇ ਚੱਲਦੀਆਂ ਰਹਿੰਦੀਆਂ ਨੇ ਜੀ। ਧੰਨਵਾਦ। ਸੋ ਇਹ ਸੀ ਗੁਰਦੁਆਰਾ ਸਾਹਿਬ ਤੇ ਚੱਲਦੇ ਆ ਤੁਹਾਨੂੰ ਇੱਧਰਲੇ ਪਾਸੇ ਵੀ ਕੁਛ ਹੈ ਬਾਬਾ ਜੀ ਕਹਿੰਦੇ।
ਬਾਬਾ ਜੀ ਦੇ ਆਏ ਸੀ
ਇਹਨਾਂ ਸਿੰਘ ਸਾਹਿਬ ਦੀ ਬੜੀ ਹਿੰਮਤ ਆ, ਜਗ੍ਹਾ ਪਿੰਡਾਂ 'ਚ ਮਿਲਦੀ ਨਹੀਂ ਹੈਗੀ, ਕਿਉਂਕਿ ਇਹਨਾਂ ਨੇ ਇੱਧਰ ਪਿੰਡਾਂ 'ਚ ਜਗ੍ਹਾ ਲੈ ਕੇ ਵੀ ਇੱਧਰ ਇਹਨਾਂ ਨੇ ਕਾਫੀ ਅੱਛਾ ਪ੍ਰਬੰਧ ਗਲੀ ਦੇ ਵਿੱਚੋਂ ਦੀ ਕਰਾਇਆ ਹੋਇਆ ਸੰਗਤ ਦੇ ਲਈ।
ਸੰਗਤ ਤੇ ਜੀ।
ਨਹੀਂ, ਬਹੁਤ ਸੋਹਣਾ ਬਣਿਆ ਜੀ।
ਤੇ ਲੈਟਰਿਨ ਬਾਥਰੂਮ ਬਣੇ ਹੋਏ ਜੀ ਇੱਧਰ ਅੰਦਰ ਜੀ, ਉੱਪਰ ਅੱਗੇ ਬੀਬੀਆਂ ਤੇ ਬਣੇ ਹੋਏ ਨੇ ਜੀ, ਨਹਾਉਣਾ ਤੇ ਵੀ ਤੇ ਲੈਟਰਿਨ ਦੇ ਵੀ ਸਾਰੇ
ਜੀ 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 ਬਹੁਤ ਸੋਹਣੇ, ਬਹੁਤ ਸੋਹਣੇ ਬਣੇ ਹੋਏ ਆ ਜੀ। ਠੀਕ ਹੈ ਜੀ, ਬਹੁਤ। ਅੱਛਾ, ਅੰਦਰ ਹੀ ਅੰਦਰ ਬਣਿਆ ਹੋਇਆ। ਠੀਕ ਹੈ ਜੀ, ਧੰਨਵਾਦ ਆ ਤੁਹਾਡਾ। ਆਓ ਜੀ।
ਕਿਸੇ ਲੱਗੇ ਹੋਏ ਨੇ, ਗਰਮ ਪਾਣੀ, ਠੰਡਾ ਪਾਣੀ ਹਰ।
ਆਹ ਹਾ ਹਾ, ਅੱਛਾ, ਬਾਹਰੋਂ ਉੱਤੋਂ ਖੁੱਲ੍ਹਾ ਹੈ ਜੀ।
ਹਾਂਜੀ ਹਾਂਜੀ ਹਾਂ, ਉੱਪਰ ਫੇਰ ਬਣਾਵਾਂ, ਜਿਉਂ ਜਿਉਂ ਸੰਗਤ ਵੱਧਦੀ ਜਾਏਗੀ।
ਉਹ ਵਧੀਆ ਗੀਠੀਆਂ ਜਿਹੀਆਂ ਰੱਖੀਆਂ ਹੋਈਆਂ। ਸਿੰਘ ਸਾਹਿਬ ਮੇਰੇ ਨਾਲ ਮੈਨੂੰ ਦਿਖਾ ਰਹੇ ਨੇ ਤੇ ਬੜੀ ਹਿੰਮਤ ਹੈ ਇਹਨਾਂ ਦੀ ਵਿਚਾਰਿਆਂ ਦੀ, ਜਿਹੜਾ ਇਸ ਦਾ ਕੰਮਕਾਰ ਜਿਹੜਾ ਚਲਾ ਰਹੇ ਨੇ। ਸੋ ਇਹ ਸੀ ਗੁਰਦੁਆਰਾ ਪਿਲਖਣੀ ਸਾਹਿਬ, ਗੁਰਦੁਆਰਾ ਰੱਜੋ ਪੁੱਜੋ ਫਲੋ ਫਲੋ ਸਾਹਿਬ, ਹਾਂਜੀ, ਇਤਿਹਾਸਕ ਅਸਥਾਨ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ। ਇਸ ਦੇ ਨਾਲ ਆਪਾਂ ਇਸ ਵੀਡੀਓ ਨੂੰ ਇੱਥੇ ਹੀ ਸਮਾਪਤ ਕਰਦੇ ਹਾਂ। ਅੱਖਰ ਵਾਧਾ ਘਾਟਾ ਬੋਲਦਿਆਂ ਕੋਈ ਗਲਤੀ ਹੋ ਗਈ ਹੋਵੇ ਤਾਂ ਮਾਫ ਕਰਨਾ। ਇਹਦੇ ਨਾਲ ਸੁਰਿੰਦਰ ਸਿੰਘ ਨੂੰ ਦਿਓ ਇਜਾਜ਼ਤ। ਅਗਲੀ ਵੀਡੀਓ ਆਉਣ ਤੱਕ ਇੰਤਜ਼ਾਰ ਕਰਨਾ ਤੇ ਜਿਹਨੇ ਮੇਰੇ ਵੀਰ ਭਾਈ ਨੇ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਜੋ ਤੁਹਾਨੂੰ ਆਉਣ ਵਾਲੀ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਆ ਪਹਿਲ ਦੇ ਆਧਾਰ ਤੇ ਮਿਲ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।